ਇਸ ਵੇਲੇ ਦੀ ਵੱਡੀ ਖਬਰ ਪਲਾਸਟਿਕ ਕਾਰੋਬਾਰੀ ਵਿੱਕੀ ਗਾਬਾ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਵਿੱਕੀ ਗਾਬਾ ਵੱਲੋਂ ਆਤਮ ਹੱਤਿਆ ਕਰ ਲਿੱਤੀ ਗਈ ਹੈ। ਕਾਰਨ ਪਰਿਵਾਰਕ ਮੈਂਬਰਾਂ ਵੱਲੋਂ ਜੋ ਦੱਸੇ ਜਾ ਰਹੇ ਨੇ ਕਿ ਕੁਝ ਦੇਰ ਪਹਿਲਾਂ ਜਿਹੜੀ ਸ- ਕੇਂਦਰ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਆਂਦੀ ਹੈ ਕਿ ਪਲਾਸਟਿਕ ਬੈਨ ਕਰ ਦਿੱਤਾ ਗਿਆ ਹੈ। ਸਿੰਗਲ ਯੂਜ਼ ਪਲਾਸਟਿਕ ਬੈਨ ਹੋਣ ਦੇ ਕਾਰਨ ਜਿਹੜੇ ਵਿੱਕੀ ਗਾਬਾ ਨੇ, ਵਪਾਰੀ ਨੇ, ਪਲਾਸਟਿਕ ਦਾ ਵਪਾਰ ਕਰਦੇ ਸੀਗੇ ਲੁਧਿਆਣਾ ਦੇ ਵਿੱਚ, ਤੇ ਉਹਨਾਂ ਦੇ ਵੱਲੋਂ ਜਿਹੜੀ ਆਤਮ ਹੱਤਿਆ ਕਰ ਲਿੱਤੀ ਗਈ ਹੈ। ਕਾਰਨ ਇਹੀ ਦੱਸੇ ਜਾ ਰਹੇ ਕਿ ਪਲਾਸਟਿਕ ਦੇ ਵਪਾਰ ਦੇ ਵਿੱਚ ਜਿਹੜਾ ਪਲਾਸਟਿਕ ਬੰਦ ਹੋ ਗਿਆ ਸੀ ਤੇ ਲੈਣਦਾਰੀਆਂ ਬੜੀਆਂ ਵੱਧ ਗਈਆਂ ਸੀ, ਦੇਣਦਾਰੀਆਂ ਬੜੀਆਂ ਵੱਧ ਗਈਆਂ ਸੀ, ਜਿਹੜੀ ਪੇਮੈਂਟ ਸੀ ਉਹ ਬੜੀ ਵੱਧ ਗਈ ਸੀ, ਦੇਣਦਾਰੀਆਂ ਵੱਧ ਗਈਆਂ ਸੀ, ਪੈਸੇ ਦਾ ਲੈਣ ਦੇਣ ਦੱਸਿਆ ਜਾ ਰਿਹਾ ਹੈ। ਤੇ ਵਪਾਰੀਆਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਪਲਾਸਟਿਕ, ਸਿੰਗਲ ਯੂਜ਼ ਪਲਾਸਟਿਕ ਦੀ ਅਸੀਂ ਗੁਹਾਰ ਵੀ ਲਗਾਈ ਸੀ ਸਰਕਾਰ ਨੂੰ ਕਿ ਸਾਨੂੰ ਕੋਈ ਅਲਟਰਨੇਟਿਵ ਕੱਢ ਕੇ ਦਿੱਤਾ ਜਾਵੇ, ਪਰ ਕੇਂਦਰ ਸਰਕਾਰ ਵੱਲੋਂ ਇਹਦਾ ਕੋਈ ਅਲਟਰਨੇਟਿਵ ਨਹੀਂ ਕੱਢਿਆ ਗਿਆ ਤੇ ਵਪਾਰੀ ਵੱਲੋਂ ਦੁਖੀ ਹੋ ਕੇ ਇਸ ਦੇ ਲਈ ਆਤਮ ਹੱਤਿਆ ਕਰ ਲਿੱਤੀ ਗਈ ਹੈ। ਮੌਕੇ ਤੇ ਥਾਣਾ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਵੀ ਪਹੁੰਚੀ ਹੋਈ ਹੈ, ਪੋਸਟਮਾਰਟਮ ਜਾਰੀ ਹੈ ਤੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ ਕੀ ਇਹ ਸਾਰਾ ਮਾਮਲਾ।
ਵਿੱਕੀ ਗਾਬਾ ਜੀ ਉਣੰਜਾ ਦੇ ਕਰੀਬ ਹੈ ਜੀ।
ਹਾਂਜੀ, ਤੇ ਕਦੋਂ ਤੋਂ ਕੰਮ ਕਰ ਰਹੇ ਜੀ ਇਹ ਪਲਾਸਟਿਕ?
ਕੰਮ ਤਾਂ ਕਾਫੀ ਦੇਰ ਤੋਂ ਕਰ ਰਹੇ ਨੇ, ਪਰ ਡੇਢ ਡੇਢ ਦੋ ਮਹੀਨੇ ਤੋਂ ਜ਼ਿਆਦਾ ਪਰੇਸ਼ਾਨ ਹੋ ਗਏ ਸੀ ਜ਼ਿਆਦਾ ਕੋਈ।
ਬਚਪਨ ਤੋਂ ਇਸੇ ਕੰਮ 'ਚ ਲੱਗੇ ਆ। ਤੇ ਸਰ ਕੀ ਸੁਸਾਈਡ ਕੀ ਕੀਤਾ?
ਪਲਾਸਟਿਕ ਦਾ ਕੰਮ ਕਰਦੇ ਜੀ, ਸਰਕਾਰ ਨੇ ਬੈਨ ਕਰਤਾ ਹੋਇਆ ਹੈ, ਉਸ ਕਰਕੇ ਥੋੜ੍ਹੇ ਪਰੇਸ਼ਾਨ ਹੋ ਗਏ ਸੀ, ਫੈਮਿਲੀ ਪਰੇਸ਼ਾਨ ਹੋ ਗਏ ਸੀ।
ਹੂੰ ਹੂੰ
ਇਹ ਕਦਮ ਚੱਕਿਆ ਉਹਨਾਂ ਨੇ, ਸੁਸਾਈਡ ਕਰਦੇ ਉਹਨਾਂ ਨੇ।
ਸੁਸਾਈਡ ਕੀਤਾ ਜੀ? ਤੇ ਕੀ ਕਾਰਨ ਸਮਝਦੇ, ਜ਼ਿੰਮੇਵਾਰ ਕਿਹਨੂੰ ਸਮਝਦੇ ਹੋ? ਕਾਫੀ
ਸਰਕਾਰ ਨੂੰ ਜ਼ਿੰਮੇਵਾਰ, ਜੇ ਕਾਰੋਬਾਰ ਬੰਦ ਹੋ ਜਾਏਗਾ, ਬੰਦੇ ਰੋਟੀ ਪਾਣੀ ਖਾਣ ਨਾ ਮਿਲੇਗਾ।
ਦੇਖੋ ਜੀ, ਇਹ ਤਾਂ ਸਰਕਾਰਾਂ ਨੂੰ ਹੀ ਸਮਝਾਂਗੇ। ਕਾਰੋਬਾਰ ਬੰਦ ਪਏ ਸਾਡੇ ਹੈਗੇ ਨੇ, ਸਰਕਾਰਾਂ ਸਮਝਦੀਆਂ ਇਸ ਗੱਲ ਨੂੰ ਸਾਡੀਆਂ ਨੂੰ।
ਹੂੰ
ਸਾਡੀ ਸੁਣਵਾਈ ਨਹੀਂ ਹੋ ਰਹੀ ਕੋਈ ਸਾਡੀ।
ਤੇ ਅ, ਕੋਈ ਸੁਸਾਈਡ ਨੋਟ ਵੀ?
ਨਹੀਂ, ਉਹ ਨੋਟ ਕੋਈ ਨਹੀਂ।
ਕੰਮ ਨਾ ਹੋਣ ਕਰਕੇ ਸੁਸਾਈਡ ਕੀਤਾ?
ਔਰ ਕੰਮ ਕਾ ਹੈ ਨਹੀਂ, ਕੰਮ ਖਤਮ ਹੋ ਗਿਆ ਸੀ, ਕਾਫੀ ਕਾਫੀ ਪਰੇਸ਼ਾਨ ਹੋ ਗਏ ਸੀ।
ਤੇ ਸਰਕਾਰਾਂ ਸਰਕਾਰ ਨੂੰ ਵੀ ਮੈਸੇਜ ਦੇਣਾ ਚਾਹੋਗੇ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਮੈਸੇਜ ਵੀ ਸਾਡੀ ਸੁਣਵਾਈ ਕੀਤੀ ਜਾਵੇ, ਵੀ ਅੱਗੋਂ ਤੋਂ ਹੋਰ ਕੋਈ ਪਰਿਵਾਰ ਇੱਦਾਂ ਖਰਾਬ ਨਾ ਹੋਵੇ ਕੋਈ।
ਹੂੰ
ਪਲਾਸਟਿਕ ਬੈਨ ਨਾ ਕੀਤਾ ਜਾਵੇ।
ਪਲਾਸਟਿਕ ਬੈਨ ਨਾ ਕੀਤਾ ਜਾਵੇ।
ਸੈਂਟਰ ਗੌਰਮੈਂਟ ਵੀ ਪਝੱਤਰ ਮਾਈਕਰੋਨ ਚੱਲਦਾ ਪਿਆ ਤੇ ਪਝੱਤਰ ਮਾਈਕਰੋਨ ਹੀ ਚੱਲਣ ਦੇਣ।
ਸਰ ਅ, ਪਰਿਵਾਰ 'ਚ ਕੀ ਮੈਰਿਡ ਸੀਗੇ?
ਵੀ ਦੋ ਬੱਚੇ ਨੇ, ਦੋਨੋਂ ਅਨਮੈਰਿਡ ਦੋਨੋਂ ਹੀ।
ਹਾਂਜੀ, ਦੋ ਬੱਚੇ ਹੈ, ਇੱਕ ਬੇਟਾ ਇੱਕ ਬੇਟੀ ਹੈ।
ਇਹ ਸਾਡਾ ਬਾਰੀ ਭਰਾ ਸੀ, ਉਣੰਜਾ ਸਾਲ ਦਾ ਸੀਗਾ।
ਹੂੰ
ਪਲਾਸਟਿਕ ਜਿਵੇਂ ਸਰਕਾਰ ਨੇ ਡੇਢ ਮਹੀਨਾ ਪਲਾਸਟਿਕ ਪਹਿਲਾਂ ਬੰਦ ਕਰਤਾ ਹੈਗਾ, ਇਹਦਾ ਪਲਾਸਟਿਕ ਕਾਰੋਬਾਰ ਸੀਗਾ, ਹੁਣ ਡੇਢ ਦੋ ਮਹੀਨੇ ਕਾਰੋਬਾਰ ਬੰਦ ਪਏ ਨੇ, ਘਰੇਲੂ ਖਰਚੇ ਹੁੰਦੇ ਨੇ, ਬੈਂਕਾਂ ਦੇ ਲੋਨ ਹੈਗੇ, ਸਭ ਕੁਝ ਹੈਗਾ। ਸਰਕਾਰ, ਅਸੀਂ ਪਿੱਛੇ ਦਿਨਾਂ ਸਰਕਾਰ ਨਾਲ ਮੀਟਿੰਗ ਕਰਨ ਕੋਸ਼ਿਸ਼ ਕੀਤੀ, ਸਾਡੀ ਮੀਟਿੰਗ ਨਹੀਂ ਹੋਈ। ਸਰਕਾਰ ਤੱਕ ਮੈਸੇਜ ਪਹੁੰਚਾ, ਸਾਡਾ ਪਲਾਸਟਿਕ ਚਲਾ ਜੋ ਦਿੱਲੀ ਦੇ ਪਝੱਤਰ ਬਾਈਕਰ ਕਾਨੂੰਨ ਚੱਲ ਰਿਹਾ, ਉਹ ਪਾਸ ਕਰ ਦਿਓ, ਪਰ ਸਾਡੀ ਕੋਈ ਸੁਣਵਾਈ ਨਾ ਮਾਨ ਸਰਕਾਰ ਤੇ ਸੁਣਵਾਈ ਪਹੁੰਚ ਰਹੀ ਹੈ।
ਹੂੰ
ਮਜਬੂਰ ਹੋ ਗਏ ਇਸ ਬੰਦੇ ਨੂੰ ਆਪਣਾ ਸੁਸਾਈਡ ਕਦਮ ਚੁੱਕਣਾ ਪਿਆ ਹੈਗਾ।
ਹੂੰ
ਇਹਦੀ ਜ਼ਿੰਮੇਵਾਰ ਆਪ ਸਰਕਾਰ ਹੈਗੀ ਹੈ।
ਹੂੰ
ਸਰਕਾਰ ਨਾਲ ਸਾਡੀ ਕੋਈ ਮੁਲਾਕਾਤ ਨਹੀਂ, ਨਾ ਸਾਨੂੰ ਕੋਈ ਬੰਦਾ ਬਾਜ਼ਾਰ ਚ ਆਉਂਦਾ ਵੀ ਤੁਸੀਂ ਆਹ ਪਲਾਸਟਿਕ ਚਲਾ, ਆਹ ਬੰਦ ਹੈਗਾ, ਨਾ ਸਾਡੀ ਮਾਨ ਸਰਕਾਰ ਸਰਕਾਰ ਦਾ ਸਾਡੀ ਪਹੁੰਚ ਹੋ ਰਹੀ ਹੈ। ਕੋਈ ਜਿੰਨੇ ਲੁਧਿਆਣੇ ਐਮਐਲਏ ਬਣੇ, ਕੋਈ ਸਾਡੀ ਸੁਣਵਾਈ ਨਹੀਂ ਕਰ ਰਿਹਾ, ਨਾ ਉਹ ਸਾਡੀ ਉੱਥੇ ਪਹੁੰਚ ਜਾ ਰਹੀ ਹੈਗੀ ਹੈ। ਸਾਨੂੰ ਚਾਹੀਦਾ ਸਾਡੇ ਆਪ ਸਰਕਾਰ ਨਾਲ ਸਾਡੀ ਮੀਟਿੰਗ ਕਰਾਓ, ਮਾਨ ਸਾਹਿਬ ਮੀਟਿੰਗ ਕਰਾਓ, ਸਾਡਾ ਮਸਲਾ ਹੱਲ। ਅੱਜ ਇੱਕ ਸੁਸਾਇਟੀ, ਕੱਲ੍ਹ ਦਸ ਹੋਰ ਗਏ, ਪਰਸੋਂ ਪੰਜਾਹ ਕਰੇ। ਜੇ ਪਿਛਲੇ ਦਿਨਾਂ ਕਿਸਾਨਾਂ ਨੇ ਆਪਣੀ ਮੋਰਚਾ ਲਾਇਆ, ਜੇ ਸੁਸਾਈਡ ਕਰ ਲਿਆ ਹੈਗਾ, ਇੱਦਾਂ ਹੀ ਕੰਮ ਸ਼ੁਰੂ ਹੋਇਆ। ਅੱਜ ਸਾਡੇ ਇਤਿਹਾਸ ਪਲਾਸਟਿਕ ਲਈ ਵੀਹ ਜੁਲਾਈ ਉੱਨੀ ਸੌ ਬਾਈ ਪਹਿਲ ਕਾਲਾ ਦਿਨ ਹੈਗਾ, ਇਹਨੂੰ ਬੰਦ ਕੀਤਾ ਜਾਵੇ, ਪਲਾਸਟਿਕ ਚਲਾਇਆ ਜਾਵੇ, ਮਸਲੇ ਹੱਲ ਕਰਨ, ਸਰਕਾਰ ਆਪਣਾ ਕਠੋਰ ਕਦਮ ਕਰੇ।
ਹੂੰ ਤੇ ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ ਪਲਾਸਟਿਕ ਦਾ?
ਇਹ ਸ਼ੁਰੂ ਵਾਲੇ ਫੈਮਿਲੀ ਨਾਲ ਸ਼ੁਰੂ ਹੋਏ, ਸਾਰੇ ਬਚਪਨ ਤੋਂ ਕੰਮ ਕਰੇ, ਜੋ ਜੋ ਫਾਦਰ ਸਾਹਿਬ ਕੰਮ ਕਰਦੇ ਪੈਂਤੀ ਚਾਲੀ ਸਾਲ ਤੋਂ।
ਤੇ ਪ੍ਰਸ਼ਾਸਨ ਸਰਕਾਰ ਤੋਂ ਕੀ ਮੰਗ ਆ?
ਪ੍ਰਸ਼ਾਸਨ ਸਰਕਾਰ ਨੇ ਕੋਈ ਇਹ ਪਲਾਸਟਿਕ ਸਾਡਾ ਚੱਲੇ, ਸਾਡੀ ਸਾਡੀ ਮੰਗਾਂ ਸੁਣੇ, ਸਾਡੇ ਨਾਲ ਮੀਟਿੰਗ ਕਰੇ ਬਹਿ ਕੇ, ਸਾਡਾ ਪਲਾਸਟਿਕ ਚਲਾਇਆ ਜੇ। ਜਦ ਕਿ ਹੋਰ ਕੀ ਬੰਦੇ ਸੁਸਾਈਡ ਕਰੋ ਬਾਜ ਆਏ, Punjab ਦੀ ਪੂਰੀ ਫੈਕਟਰੀਆਂ ਬੰਦ ਪਈਆਂ ਨੇ, ਸਾਰੀ ਲੇਬਰ ਵਿਹਲੀ ਏ, ਅਸੀਂ ਲੋਕ ਕਰਜ਼ੇ ਸੇ ਦੱਬੇ ਹੋਏ ਹਾਂ, ਸਾਡਾ ਵਪਾਰ ਠੱਪ ਹੋ ਗਿਆ, ਸਾਡੇ ਪੈਸੇ ਅੱਗੇ ਰੁਕ ਗਏ ਨੇ, ਲੋਕਾਂ ਕੋਲ ਮਾਲ ਦਾ ਜਮ੍ਹਾਂ ਹੋ ਗਿਆ, ਮਾਲ ਵਿਕਦਾ ਨਹੀਂ ਪਿਆ ਹੈਗਾ।
ਹੂੰ
ਜਦ ਕਿ ਦਿੱਲੀ ਸਰਕਾਰ ਪਝੱਤਰ ਮਈ ਕਾਨੂੰਨ ਕੈਰੀ ਵਿਕ ਰਿਹਾ ਹੈਗਾ, ਸਿਰਫ Punjab 'ਚ ਕੈਰੀ ਬੰਦ ਕਰਤਾ ਨੇ। ਇਹਦੀ ਵਜ੍ਹਾ ਤੋਂ ਸਾਨੂੰ ਕੀ ਹੈਗੀ ਹੈ, ਕਿਉਂ ਬੰਦ ਕੀਤਾ? ਸਾਡੇ ਸਤੋਲਾ ਵਿਵਹਾਰ ਕਿਉਂ ਹੈਗਾ?
ਠੀਕ ਹੈ।
Punjab ਹਿੰਦੁਸਤਾਨ ਰੀੜ੍ਹ ਦੀ ਹੱਡੀ ਹੈਗੀ ਹੈ। ਜਦੋਂ ਕੋਈ ਵਿਪਤਾ ਆਉਂਦੀ, ਚਲੋ Punjab ਆ ਗਈ। ਅੱਜ ਦੀ ਉਗਰਵਾਦ ਹੈ, Punjab ਰਿਲੀਫ ਫੰਡ ਦਿਓ ਜੀ, ਪ੍ਰਧਾਨ ਰਿਲੀਫ ਫੰਡ ਦੀ, ਸੀਐਮ ਰਿਲੀਫ ਫੰਡ, ਹਰ ਵਾਰੀ ਪੰਜਾਬੀ ਅੱਗੇ ਆਣ ਤੇ ਹੁਣ Punjab ਨੂੰ ਪਿੱਛੇ ਕਰਦਾ, ਕਿਉਂਕਿ ਇਹ ਪੰਜਾਬੀ ਹੈ, ਪੰਜਾਬੀ ਵੈਲੀ ਹੈ ਨਹੀਂ ਕੋਈ ਵੀ।
ਅਸੀਂ ਕਹਿੰਦੇ ਹਾਂ ਸਰਕਾਰ ਜਿਵੇਂ ਦਿੱਲੀ ਸੈਂਟਰ ਦੇ ਵਿੱਚ ਪਝੱਤਰ ਮਾਈਕਰੋਨ ਕੈਰੀ ਬੈਗ ਪਾਸ ਹੈ, ਇਸ ਤਰ੍ਹਾਂ ਹੀ ਇੱਥੇ ਪਝੱਤਰ ਮਾਈਕਰੋਨ ਕੈਰੀ ਬੈਗ ਪਾਸ ਕਰਨ।
ਹੂੰ
ਇਹਨਾਂ ਨੂੰ ਲਿਫਾਫਾ ਬੰਦ, ਲਿਫਾਫਾ ਬੰਦ, ਹੋਰ ਕਿਸੇ ਨਾਲ ਕੋਈ ਮਤਲਬ ਨਹੀਂ।
ਹੂੰ
ਬ- ਆਉਣਗੇ, ਬੰਦ ਕਰੋ, ਬੰਦ ਕਰੋ, ਲੋਕੀ ਭੱਜੀ ਜਾਣਗੇ ਦੁਕਾਨਾਂ ਬੰਦ ਕਰਕੇ। ਕੀ ਕਰ, ਕੰਮ ਕਾਰ ਨਹੀਂ ਰਹੇਗਾ, ਘਰਾਂ ਦੇ ਖਰਚੇ ਹੁੰਦੇ ਨੇ, ਕਾਰੋਬਾਰ ਬੰਦ ਕਰਕੇ ਕਿੰਨੀ ਦੇਰ ਬੰਦਾ ਜੀਏਗਾ?
ਤੇ ਸੁਸਾਈਡ ਕੀਤਾ, ਕੀ ਕਾਰਨ ਸਮਝਦੇ ਹੋ?
ਸੁਸਾਈਡ ਕਰਨ ਦਾ ਇੱਕ ਸਰਕਾਰ ਦੀ ਨੀਤੀਆਂ ਕਰਕੇ।
ਹੂੰ
ਪਲਾਸਟਿਕ ਬੰਦ, ਪਲਾਸਟਿਕ ਬੰਦ, ਪਲਾਸਟਿਕ ਕਿਹੜੀ ਗੱਲੋਂ ਬੰਦ ਹੈ ਸਾਨੂੰ ਦੱਸੋ, ਇਹ ਤਾਂ ਦੱਸੋ ਨਾ।
ਹੂੰ
ਪਲਾਸਟਿਕ ਬੰਦ, ਪਲਾਸਟਿਕ ਬੰਦ, ਉਹ ਕੰਮ ਸਾਰਾ ਠੱਪ ਹੋਇਆ ਪਿਆ, ਕਾਰੋਬਾਰ ਚੱਲਦਾ ਨਹੀਂ ਪਿਆ, ਉਹਦੇ ਕਰਕੇ ਬੰਦਾ ਪਰੇਸ਼ਾਨ ਕੀ ਕਰੂ? ਘਰਾਂ ਦੇ ਖਰਚੇ ਤਾਂ ਘਟਣੇ ਨਹੀਂ, ਖਰਚੇ ਤਾਂ ਉਨੇ ਹੀ ਰਹਿਣੇ ਨੇ।
ਹੂੰ
ਤੇ ਬੰਦਾ ਅੱਜ ਇੱਕ ਮਰਿਆ, ਕੱਲ੍ਹ ਨੂੰ ਹੋਰ ਦਸ ਮਰਨਗੇ। ਸਰਕਾਰ ਸਰਕਾਰ ਨੂੰ ਹੀ ਸਮਝਦਾ ਜ਼ਿੰਮੇਵਾਰ।
ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਜੀ?
ਧਰਮਪੁਰਾ ਗਲੀ ਨੰਬਰ ਇੱਕ ਦੇ ਵਿੱਚ ਸਵੇਰੇ ਸਾਨੂੰ ਮੈਸੇਜ ਆਇਆ ਸੀ ਕਿ ਬੰਦੇ ਨੇ ਸੁਸਾਈਡ ਕਰ ਲਿਆ ਫਾਹਾ ਲੈ ਕੇ। ਅਤੇ ਉਸ ਇੱਕ ਨੰਬਰ ਗਲੀ ਦੇ ਵਿੱਚ ਧਰਮਪੁਰਾ ਮੈਸੇਜ ਆਇਆ ਸੀ ਵੀ ਬੰਦੇ ਨੇ ਸੁਸਾਈਡ ਕੀਤਾ, ਫਾਹਾ ਲੈ ਲਿਆ ਪੱਖੇ ਨਾਲ।
ਲੋਗੋ ਨੀਚੇ ਕਰ ਲਓ। ਹਾਂਜੀ। ਹੂੰ
ਅਤੇ ਅਸੀਂ ਗਏ ਮੌਕੇ 'ਤੇ, ਡੈੱਡ ਬੋਡੀ ਸਿਵਲ ਹਸਪੀਟਲ ਭੇਜੀ।
ਹੂੰ
ਅਤੇ ਇਹਨਾਂ ਦਾ ਬ੍ਰਦਰ ਜਿਹੜਾ ਆ ਅਸ਼ੋਕ ਗਾਬਾ ਦੇ ਸਟੇਟਮੈਂਟ 'ਤੇ ਕਾਰਵਾਈ ਕਰ ਰਹੇ ਆ, ਇੱਕ ਸੌ ਚੁਹੱਤਰ ਦੀ ਪੋਸਟਮਾਰਟਮ ਕਰਵਾ ਰਹੇ ਹਾਂ।
ਹੂੰ ਤੇ ਸਰ, ਸੁਸਾਈਡ ਦਾ ਕੋਈ ਕਾਰਨ ਪਤਾ ਲੱਗਾ ਜੀ ਹੁਣ ਤੱਕ?
ਸੁਸਾਈਡ ਸਾਨੂੰ ਕੋਈ ਨੋਟ ਵਗੈਰਾ ਤਾਂ ਨਹੀਂ ਮਿਲਿਆ, ਪਰ ਉਹਨਾਂ ਨੇ ਇਹੀ ਲਿਖਾਇਆ ਆਪਣੇ ਸਟੇਟਮੈਂਟ ਦੇ ਵਿੱਚ ਵੀ ਥੋੜ੍ਹਾ ਦੇਣਦਾਰੀਆਂ ਸੀਗੀਆਂ ਪੈਸੇ ਦੀਆਂ, ਤਾਂ ਥੋੜ੍ਹਾ ਪਰੇਸ਼ਾਨ ਰਹਿੰਦਾ ਸੀ।
ਅੱਛਾ, ਪੈਸੇ ਲੈਣ ਦੇਣ ਨੂੰ ਲੈ ਕੇ।
ਹਾਂ,
ਤੇ ਪਰਿਵਾਰ ਦਾ ਇਹ ਕਹਿਣਾ ਜੀ ਕੰਮ ਕਾਰ ਠੱਪ ਸੀਗਾ, ਪਲਾਸਟਿਕ ਦਾ ਕਾਰੋਬਾਰ ਸੀਗਾ, ਉਸ ਨੂੰ ਲੈ ਕੇ ਕੀਤਾ ਜੀ।
ਇਹ ਤਾਂ ਉਹਨਾਂ ਨੂੰ ਪਤਾ ਹੋਊਗਾ, ਪਤਾ ਇਹਦੇ ਬਾਰੇ।
ਤੇ ਸਰ, ਕੀ ਕਾਰਵਾਈ ਕੀ ਕੀਤੀ ਜਾ ਰਹੀ ਜੀ ਹੁਣ?
ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ।
ਤੇ ਤੁਸੀਂ ਵੀ ਸੁਣ ਲਿਆ, ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਪਲਾਸਟਿਕ ਕਾਰੋਬਾਰੀ ਵਿੱਕੀ ਗਾਬਾ ਵੱਲੋਂ ਆਤਮ ਹੱਤਿਆ ਕੀਤੀ ਗਈ ਹੈ ਤੇ ਜਿਹੜਾ ਪਲਾਸਟਿਕ ਦਾ ਕਾਰੋਬਾਰ ਸੀ ਉਹ ਠੱਪ ਹੋ ਚੁੱਕਾ ਸੀ। ਸਿੰਗਲ ਯੂਜ਼ ਪਲਾਸਟਿਕ ਜਿਹੜਾ ਸੀ ਉਹ ਬੈਨ ਕਰ ਦਿੱਤਾ ਗਿਆ ਸੀ ਸਰਕਾਰ ਵੱਲੋਂ ਤੇ ਉਸ ਦੇ ਕਾਰਨ ਹੀ ਵਿੱਕੀ ਗਾਬਾ ਪਰੇਸ਼ਾਨ ਚੱਲ ਰਿਹਾ ਸੀ ਕਾਫੀ ਦਿਨਾਂ ਤੋਂ, ਕਿਉਂਕਿ ਦੇਣਦਾਰੀਆਂ ਬਾਜ਼ਾਰ ਦੇ ਵਿੱਚ ਕਾਫੀ ਸੀਗੀਆਂ। ਤੇ ਹੁਣ ਇਹ ਦੇਖਣਾ ਹੋਊਗਾ ਕਿ ਕੇਂਦਰ ਸਰਕਾਰ ਨੂੰ ਵੀ ਗੁਹਾਰ ਲਗਾਈ ਜਾਂਦੀ ਰਹੀ ਹੈ ਕਿ ਸਿੰਗਲ ਯੂਜ਼ ਪਲਾਸਟਿਕ ਦਾ ਜਿਹੜਾ ਅਲਟਰਨੇਟਿਵ ਕੱਢ ਕੇ ਦਿੱਤਾ ਜਾਵੇ, ਨਹੀਂ ਤਾਂ ਪਲਾਸਟਿਕ ਵਪਾਰੀ ਤਬਾਹ ਹੋ ਜਾਣਗੇ ਤੇ ਕਿਉਂਕਿ ਉਹਨਾਂ ਦਾ ਵਪਾਰ ਖਤਮ ਹੁੰਦਾ ਪਿਆ। ਹੁਣ ਦੇਖਣਾ ਹੋਊਗਾ ਕੇਂਦਰ ਸਰਕਾਰ ਇਹਦੇ ਵੱਲ ਕਦੋਂ ਤੱਕ ਧਿਆਨ ਦਿੰਦੀ ਹੈ ਕਿ ਸਿੰਗਲ ਯੂਜ਼ ਪਲਾਸਟਿਕ ਦੇ ਜਿਹੜੇ ਕਾਰੋਬਾਰੀ ਆ ਉਹਨਾਂ ਨੂੰ ਕੀ ਰਾਹਤ ਮਿਲਦੀ ਹੈ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.